ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਮੈਂ ਆਈ ਹਾਂ ਜੀ ਮਾਰਨਿੰਗ ਵਾਕ ਲਈ। 5:15 ਦਾ ਟਾਈਮ ਹੋ ਗਿਆ, 5:20 ਦਾ, ਤੇ ਹਜੇ ਵੀ ਦੇਖੋ ਹਨੇਰਾ ਆ। ਉੱਦਾਂ ਤਾਂ ਕਾਫੀ ਦਿਨ ਹੋ ਗਿਆ, ਦਿਨਾਂ ਦਾ ਫਰਕ ਪੈ ਗਿਆ ਬਹੁਤ ਜ਼ਿਆਦਾ ਅੱਗੇ ਨਾਲੋਂ। ਮਤਲਬ 27-28 ਮਿੰਟ ਦਿਨ ਛੋਟਾ ਹੋ ਗਿਆ ਅੱਗੇ ਨਾਲੋਂ। ਆਹ ਦੇਖ ਲਓ, ਇਹ ਵੀ ਉੱਠਿਆ ਬੈਠਾ ਆ। Good morning. ਦੇਖ, ਤੈਨੂੰ ਮੈਂ ਚੜ੍ਹਾਉਣੀ ਆ ਬੈੱਡ ਤੇ। ਇਹਨੂੰ ਨਾ ਬੈੱਡ ਤੇ ਚੜ੍ਹਨ ਦਾ ਬਹੁਤ ਰਹਿੰਦਾ ਆ ਹੁਣ, ਤਾਂ ਹੀ ਉਹ ਮੂਹਰੇ ਵੀ ਆ, ਮੈਨੂੰ ਸਾਈਡ ਸਾਈਡ ਤੇ ਕਰਕੇ ਰੱਖਣੇ ਪੈਂਦੇ ਆ, ਕਰਕੇ ਬੈੱਡ ਤੇ ਚੜ੍ਹ ਜਾਂਦਾ। ਬੈੱਡ ਤੇ ਕੀ ਆ, ਚੜ੍ਹਾਉਣੀ ਆ। ਹਾਂਜੀ, ਇਹ ਸੀਗੀ ਆਪਣੀ ਹਲਵਾ ਕੱਦੂ ਦੀ ਸਬਜ਼ੀ। ਬੱਚੇ ਚਲੇ ਗਏ ਸਕੂਲ। ਹੁਣ ਆਪਾਂ ਕਰਦੇ ਹਾਂ ਜੀ ਕਿਚਨ ਦਾ ਕੰਮ ਸਟਾਰਟ। ਅੱਜ ਮੈਂ ਥੋੜ੍ਹੀ ਸੈਲਫ ਕਲੀਨ ਕਰਤੀ ਹੋਈ ਆ ਤੇ ਹੁਣ ਧੋਨੇ ਆ ਭਾਂਡੇ, ਨਾਲੇ ਫਿਰ ਮੈਂ ਖਾਣੀ ਆ ਆਪਣੀ ਰੋਟੀ। ਬਾਕੀ ਸਬਜ਼ੀ ਆਪਾਂ ਕੱਢ ਕੇ ਰੱਖ ਲੈਂਦੇ ਹਾਂ। ਹਾਂਜੀ, ਸਬਜ਼ੀ ਆਪਾਂ ਲਈ ਕੱਢ, ਇੰਨੀ ਕੁ ਮੈਂ ਖਾ ਲੈਣੀ ਇਹਦੇ ਵਿੱਚ ਹੀ ਰੋਟੀ ਹੁਣ ਤਾਂ। ਹਾਂਜੀ, ਜੋ ਵੀ ਮੇਰੇ ਵਲੌਗਸ ਨੂੰ ਪਹਿਲੀ ਵਾਰੀ ਦੇਖ ਰਹੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਜ਼ਰੂਰ। ਲਓ ਜੀ, ਆਪਾਂ ਕਰਦੇ ਹਾਂ ਹੁਣ ਬ੍ਰੇਕਫਾਸਟ। ਕਰਦੇ ਹਾਂ ਬ੍ਰੇਕਫਾਸਟ ਤੇ ਰੈਡੀ ਹੋ ਕੇ ਜਾਂਦੇ ਹਾਂ ਸਕੂਲ। ਬੱਚੇ ਚਲੇ ਗਏ ਆ ਤੇ ਕਰ ਲਈਏ ਆਪਾਂ ਥੋੜ੍ਹਾ ਜਿਹਾ ਕੰਮ। ਹੈਲੋ ਜੀ, ਮੈਂ ਆ ਗਈ ਸਕੂਲ ਤੋਂ ਵਾਪਸ। ਅੱਜ ਤਾਂ ਬਹੁਤ ਗਰਮੀ ਆ। ਅੱਜ ਮੈਂ ਆ ਕੇ ਬਣਾ ਰਹੀ ਹਾਂ ਜੀ ਦਲੀਆ। ਪਾਣੀ ਮੈਂ ਬੋਇਲ ਹੋਣਾ ਰੱਖਤਾ ਆ ਤੇ ਅੱਜ ਮੈਂ ਪਹਿਲੀ ਵਾਰ ਸਕੂਲ ਵਾਲਾ ਦਲੀਆ ਬਣਾਉਣ ਲੱਗੀ ਆ, ਪਹਿਲੀ ਵਾਰ। ਓਕੇ ਜੀ, ਦੇਖਦੇ ਹਾਂ ਬਣਾ ਕੇ ਕਿੱਦਾਂ ਦਾ ਬਣਦਾ ਆ। ਹਾਂਜੀ, ਮੈਂ ਉਬਲੇ ਹੋਏ ਪਾਣੀ ਦੇ ਵਿੱਚ ਪੰਜ ਕੜਛੀਆਂ ਜਿੱਦਾਂ ਆਹ ਦਲੀਏ ਦੀਆਂ ਆਹ ਵਾਲੀਆਂ ਪਾ ਲਈਆਂ। ਬਾਕੀ ਦਲੀਏ ਨੂੰ ਆਪਾਂ ਕਲਿੱਪ ਲਾ ਕੇ ਰੱਖਤਾ ਆ। ਹੁਣ ਦੇਖਦੇ ਹਾਂ ਜੀ ਕਿੱਦਾਂ ਬਣਦਾ ਆ। ਗਰਮੀ ਬਹੁਤ ਆ ਅੱਜ। ਕੀ ਕਰਦਾ ਹੈ? ਉਹਦੇ ਦੀਦੀ ਆ ਗਈ, ਮੀਤੂ ਆ ਗਈ, ਆਹ ਦੇ ਆ ਗਈ। Welcome back. ਕਿੱਦਾਂ ਦਾ ਹੋਇਆ ਡਰਾਇੰਗ ਕੰਪੀਟੀਸ਼ਨ? ਹੈ? ਪੀਚ ਭੱਜ ਗਿਆ। ਹੋਰ ਆ ਦਿਖਿਆ ਹੀ ਨਹੀਂ, ਉਹਦਾ ਖਾਣਾ ਵੀ ਪਾਇਆ ਹੋਇਆ ਹੈ ਹੀ ਨਹੀਂਗਾ ਉਹ। ਆ ਰਿਹਾ, ਆ ਰਿਹਾ। ਅੱਜ ਕਿੱਦਾਂ ਹੋਇਆ ਤੁਹਾਡਾ ਕੰਪੀਟੀਸ਼ਨ? ਅੱਛਾ।
ਪਰ ਪਿੰਕ ਕਲਰ ਨਹੀਂ ਸੀਗਾ।
ਤੇਰੇ ਕੋਲ ਕਿਉਂ ਉਹਦੇ ਵਿੱਚ ਹੈ ਨਹੀਂ ਬੋਟਲ ਵਾਲੇ ਕਲਰ 'ਚ? ਫਰੈਂਡ ਤੋਂ ਲੈ ਲੈਂਦੀ ਫੇਰ। ਤੇਰੇ ਕੋਲ ਸਾਰੇ ਕਲਰ ਆ ਪੁੱਤ। ਹੈ ਉਹ ਹੈਂਡ ਵਾਸ਼ ਲਾ ਕੇ ਕਰੋ, ਹੈਂਡ ਵਾਸ਼ ਲਾ ਕੇ ਕਰੋ। ਕੀ ਬਣਾ ਕੇ ਇਹਦੇ ਵਿੱਚ ਕਲਰ ਕਰਨਾ ਸੀਗਾ?
ਪੀਚ।
ਓਕੇ। ਅੱਛਾ, ਚਲੋ। ਹਾਂਜੀ, ਦਲੀਆ ਤਾਂ ਬਹੁਤ ਸੋਹਣਾ ਬਣਿਆ, ਟੇਸਟੀ ਬਣਿਆ, ਬਟ ਇਹਦੇ ਵਿੱਚ ਸ਼ੂਗਰ ਬਹੁਤ ਘੱਟ ਆ, ਫਿਰ ਮੈਂ ਥੋੜ੍ਹੀ ਹੋਰ ਐਡ ਕੀਤੀ ਆ। ਉੱਦਾਂ ਤਾਂ ਵਧੀਆ ਬਣਿਆ।
ਹੁਣ ਬੋਲੋ। ਹੈਲੋ ਗਾਇਜ਼, ਮਨੀਤ ਕਹਿੰਦੀ ਅਮੀਰ ਲੋਕ ਉੱਪਰ ਬੈਠਦੇ, ਗਰੀਬ ਲੋਕ ਥੱਲੇ। ਕਹਿੰਦੀ ਤੂੰ ਗਰੀਬ ਆ, ਮੈਂ ਅਮੀਰ ਆ। ਅੱਜ ਖਾਣਾ ਵੀ ਗਰੀਬ ਅਮੀਰ ਵਾਲਾ ਹੀ ਖਾ ਰਹੇ ਆ ਦੋਨੋਂ ਜਾਣੇ। ਅੱਜ ਸਕੂਲ ਰੋਟੀ ਖਾ ਕੇ ਨਹੀਂ ਆਏ, ਉਹ ਵਾਲੇ ਪਰੌਂਠੇ ਅੰਬ ਦੇ ਅਚਾਰ ਨਾਲ ਖਾਣ ਡਏ ਸਕੂਲ ਵਾਲੇ। ਆ ਫੇਰ ਅਮੀਰ ਗਰੀਬ ਦੀ ਥਾਲੀ 'ਚ ਕੀ ਕਰਨ ਆਉਂਦਾ ਆ? ਗਰੀਬ ਅਮੀਰ ਆਪਣੀ ਥਾਲੀ 'ਚ ਖਾਵੇ। ਹੈਂ? ਇੱਦਾਂ ਨਾ ਮੈਂ ਖਾਂਦੀ ਹੁੰਦੀ ਹਾਂ ਚਾਹ ਦੇ ਨਾਲ, ਅੰਬ ਦੇ ਅਚਾਰ ਨਾਲ ਪਰੌਂਠਾ ਦੁਪਹਿਰ ਨੂੰ ਜੇ ਕਦੀ। ਤਾਂ ਅੱਜ ਇਹ ਦੋਨੋਂ ਜਣੇ ਖਾਣ ਡਏ ਆ। ਮਨੀਤ ਵੀ ਨਹੀਂ ਆਪਣਾ ਖਾ ਕੇ ਆਈ ਸਕੂਲ, ਸਮਰਾਟ ਵੀ ਨਹੀਂ, ਕਿਉਂਕਿ ਅੱਜ ਸਵੇਰੇ ਬਣਾਇਆ ਸੀ ਹਲਵਾ ਕੱਦੂ, ਸਬਜ਼ੀ ਇੰਨੀ ਸਵਾਦ ਬਣੀ ਹੈ, ਘਰ ਹੀ ਰੋਟੀ ਰੱਜ ਕੇ ਖਾ ਗਏ ਸੀ ਸਵੇਰੇ, ਫਿਰ ਸਕੂਲ ਖਾ ਨਹੀਂ ਹੋਈ, ਤਾਂ ਬਚਾ ਕੇ ਲੈ ਆਏ। ਖਾਓ ਹੁਣ, ਕਰੋ ਇੰਜੋਏ। ਮੈਂ ਕਰਦੀ ਹਾਂ ਜੀ ਆਪਣੀ ਚਾਹ ਇੰਜੋਏ। ਸਮਰਾਟ ਨੂੰ ਮੈਂ ਦਲੀਆ ਲਿਆ ਕੇ ਦਿੱਤਾ, ਉਹਨੇ ਉਹ ਵੀ ਨਹੀਂ ਪੂਰਾ ਖਾਧਾ। ਹੁਣ ਮੈਂ ਆਪਣੀ ਚਾਹ ਇੰਜੋਏ ਕਰਦੀ ਹਾਂ। ਹਾਂਜੀ, ਅੱਜ ਆਪਾਂ ਕਿਚਨ ਦਾ ਕੰਮ ਲਿਆ ਸੀ ਕਰ, ਰੋਟੀ ਪਾਣੀ ਖਾ ਲਿਆ, ਭਾਂਡੇ ਵਗੈਰਾ ਧੋ ਹੋ ਗਏ ਸੀਗੇ। ਅੱਜ ਤਾਂ ਮੇਰਾ ਜੀ ਜ਼ੁਕਾਮ ਦੇ ਨਾਲ ਇੰਨਾ ਬੁਰਾ ਹਾਲ ਰਿਹਾ, ਸਾਰਾ ਦਿਨ ਹੀ ਇੰਨਾ ਜ਼ਿਆਦਾ ਕੋਲਡ ਹੋਇਆ ਪਿਆ ਨਾ ਅੱਜ, ਕਦੀ ਇੱਦਾਂ ਹੋਇਆ ਨਹੀਂ ਹੈਗਾ। ਪਹਿਲਾਂ ਤਾਂ ਸੀਗੀ ਰਨਿੰਗ ਨੋਜ਼, ਫਿਰ ਮੁੜ ਕੇ ਇੱਕਦਮ ਹੀ ਜਿੱਦਾਂ ਨਾ ਸਾਰਾ ਬੰਦ ਹੀ ਹੋ ਗਿਆ ਹੁੰਦਾ, ਇੱਦਾਂ ਹੋ ਗਿਆ ਅਤੇ ਸਿਰ ਹੀ ਦੁਖੀ ਜਾਂਦਾ ਮੇਰਾ। ਅਤੇ ਮੈਂ ਸਵੇਰ ਲਈ ਛੋਲੇ ਭਿੰਤੇ ਆ ਅਤੇ ਆਹ ਮੇਰਾ ਜੀ ਕੰਟੇਨਰ ਟੁੱਟ ਗਿਆ। ਮਨੀਤ ਨੇ ਹੈ ਨਾ, ਤੁਹਾਨੂੰ ਸ਼ਾਇਦ ਅੱਗੇ ਵੀ ਦਿਖਾ ਲਿਆ, ਪਰ ਮੇਰਾ ਸੁੱਟਣ ਨੂੰ ਦਿਲ ਨਹੀਂ ਕਰਦਾ ਵੀ ਇੰਨਾ ਸੋਹਣਾ ਮੈਂ ਉੱਥੋਂ ਦੁਬਈ ਤੋਂ ਲੈ ਕੇ ਆਈ ਸੀਗੀ ਇਹ, ਇੰਨੇ ਸੋਹਣੇ ਕੰਟੇਨਰ ਆ ਅਤੇ ਪਰ ਹੁਣ ਕੀ ਕਰਾਂ, ਮੈਨੂੰ ਸੁੱਟਣਾ ਹੀ ਪੈਣਾ ਆ ਵੀ, ਕਿਉਂਕਿ ਜੇ ਫਿਰ ਕੁਛ ਪਾ ਕੇ ਰੱਖਿਆ ਵਿੱਚ ਪੈ ਨਾ ਜਾਵੇ ਹੈ ਨਾ, ਫਿਰ ਉਦੋਂ ਵੀ ਜ਼ਿਆਦਾ ਨੁਕਸਾਨ ਜ਼ਿਆਦਾ ਹੋ ਜਾਣਾ ਆ। ਅਤੇ ਆਪਾਂ ਦੁੱਧ ਵੀ ਪੀਣ ਲਈ ਬਣਾ ਲਿਆ ਹੋਇਆ ਆ ਅਤੇ ਇੱਕ ਸਾਈਡ 'ਤੇ ਮੈਂ ਜਾਗ ਲਾ ਕੇ ਰੱਖ ਦਿੱਤਾ। ਬੱਚੇ ਨਾ ਠੰਡਾ ਦੁੱਧ ਪੀਂਦੇ ਆ, ਤਾਂ ਕਰਕੇ ਫਿਰ ਮੈਨੂੰ ਸ਼ੂਗਰ ਜਿੱਦਾਂ ਨਾ ਥੋੜ੍ਹੇ ਜਿਹੇ ਦੁੱਧ ਵਿੱਚ ਮੈਂ ਪਾ ਕੇ ਨਾ ਬੋਇਲ ਕਰ ਲੈਂਦੀ ਹਾਂ ਅਤੇ ਉਹ ਫਿਰ ਠੰਡੇ ਦੁੱਧ ਵਿੱਚ ਐਡ ਕਰ ਦਈਦੀ ਆ। ਅਤੇ ਜੇ ਆਪਾਂ ਜ਼ਿਆਦਾ ਨੂੰ ਗਰਮ ਕਰ, ਛੇਤੀ ਠੰਡਾ ਨਹੀਂ ਹੁੰਦਾ, ਬਾਕੀ ਦੁਬਾਰਾ ਉਹ ਬੋਇਲ ਕੀਤਾ ਹੋਇਆ ਹੁੰਦਾ। ਮੇਰਾ ਤਾਂ ਨਾ ਜ਼ਿਆਦਾ ਹੀ ਕੋਲਡ ਦੇ ਨਾਲ ਹੋਇਆ ਪਿਆ ਆ ਅਤੇ ਤਾਂ ਕਰਕੇ ਮੈਂ ਥੋੜ੍ਹੇ ਦੇ ਵਿੱਚ ਹੀ ਸ਼ੂਗਰ ਪਾ ਕੇ ਉਹਨੂੰ ਬੋਇਲ ਕਰ ਲੈਂਦੀ ਹਾਂ, ਫਿਰ ਉਹ ਮਿਕਸ ਕਰ ਲਈਦਾ ਆ ਠੰਡੇ ਵਿੱਚ। ਅਤੇ ਹੁਣ ਭਾਂਡੇ ਵਗੈਰਾ ਲਏ ਧੋ ਸਾਰੇ, ਜਿਹੜਾ ਆਪਣਾ ਡੇਲੀ ਰੂਟੀਨ ਆ ਉਹ ਹੋ ਗਿਆ ਫਿਨਿਸ਼। ਅਤੇ ਹੁਣ ਬਹੁਤ ਜ਼ਿਆਦਾ ਮੇਰੇ ਨਾ ਹੋਇਆ ਪਿਆ ਆ ਸਿਰ ਦੇ, ਜਿੱਦਾਂ ਸਿਰ ਹੈ ਨਾ ਜਕੜਿਆ ਪਿਆ ਹੁੰਦਾ ਆ, ਇੱਦਾਂ ਇੱਦਾਂ ਜੇ ਹੋਇਆ ਪਿਆ ਅੱਜ, ਡਿਫਰੈਂਟ ਜਿਹਾ ਹੀ ਫੀਲ ਹੋਈ ਜਾਂਦਾ ਆ। ਤਾਂ ਕਰਕੇ ਅੱਜ ਕੁਛ ਖਾਸ ਹੋਇਆ ਵੀ ਨਹੀਂ, ਮੈਂ ਤਾਂ ਦੁਪਹਿਰੇ ਇਹਨਾਂ ਨੂੰ ਕੁਛ ਬਣਾ ਕੇ ਵੀ ਨਹੀਂ ਦਿੱਤਾ ਅੱਜ। ਅੱਜ ਉੱਦਾਂ ਵੀ ਇਹ ਨਾ ਸਕੂਲ ਲੰਚ ਨਹੀਂ ਆਏ ਸੀਗੇ, ਉਹ ਵਾਲੇ ਪਰੌਂਠੇ ਬਚੇ ਪਏ ਸੀਗੇ, ਤਾਂ ਮੈਂ ਕਿਹਾ ਚੱਲ ਮੈਂ ਥੋੜ੍ਹਾ ਜਿਹਾ ਇਹ ਲੈ ਲੈਂਦੀ, ਫਿਰ ਇਹ ਕਹਿੰਦੇ ਅਸੀਂ ਵੀ ਇਹੀ ਖਾ ਲੈਣਾ ਆ। ਫਿਰ ਸਮਰਾਟ ਤਾਂ ਮਨੀਤ ਨੂੰ ਦੋਨਾਂ ਨੂੰ ਇਹੀ ਦੇ ਦਿੱਤਾ ਸੀਗਾ। ਅਤੇ ਹੁਣ ਆਪਾਂ ਕਿਚਨ ਦਾ ਰੂਟੀਨ ਕਰ ਲਿਆ, ਫਿਰ ਸਾਰਾ ਸਿੰਕ ਵਗੈਰਾ ਮੈਂ ਸਾਫ਼ ਕਰ ਲਿਆ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਹੁੰਦਾ ਰਾਤ ਨੂੰ ਮੈਂ ਸਾਰਾ ਐਨ ਕਲੀਨ ਕਰਕੇ ਸੋਵਾਂ ਅਤੇ ਜਿਹੜਾ ਕਿ ਆਪਾਂ ਨੂੰ ਸਵੇਰ ਨੂੰ ਸੁੱਤੇ ਉੱਠਦਿਆਂ ਨੂੰ ਕਿਚਨ ਸਾਫ਼ ਹੀ ਮਿਲੇ।
ਜੋ ਨਾ ਸੋ ਸਾਰਾ ਇੱਦਾਂ ਸਿੰਕ ਵਗੈਰਾ, ਕਿਚਨ ਸਾਰਾ ਮੈਂ ਕਲੀਅਰ ਕਰਕੇ ਹੀ ਸੌਂਦੀ ਹਾਂ ਮੋਸਟਲੀ। ਹਾਂਜੀ, ਪਾਣੀ ਵਾਲੀਆਂ ਬੋਟਲਾਂ ਵਗੈਰਾ ਵੀ ਭਰ ਦਿੱਤੀਆਂ ਸੀ। ਫਿਰ ਮੈਂ ਸੋਚਿਆ ਕਿ ਇੱਕ ਗੋਲੀ ਖਾ ਹੀ ਲਵਾਂ, ਕਿਉਂਕਿ ਸਵੇਰ ਨੂੰ ਫਿਰ ਜ਼ਿਆਦਾ ਔਖਾ ਹੋ ਜਾਂਦਾ ਹੈ ਜੇ ਮੈਂ ਉੱਦਾਂ ਮੈਂ ਬਹੁਤ ਘੱਟ ਦਵਾਈ ਖਾਂਦੀ ਹਾਂ, ਬਟ ਅੱਜ ਮੇਰੇ ਨਾ ਫਿਰ ਵੀ ਦੁਖਦਾ ਸੀਗਾ, ਤਾਂ ਕਰਕੇ ਫਿਰ ਮੈਂ ਸੋਚਿਆ ਇੱਕ ਗੋਲੀ ਖਾ ਹੀ ਲੈਂਦੀ ਹਾਂ। ਮੈਂ ਸਿਟਰਾਜੀਨ ਦੀ ਗੋਲੀ ਖਾ ਲਈ, ਨਾਲੇ ਰਾਤ ਨੂੰ ਨੀਂਦ ਵਧੀਆ ਆ ਜਾਊਗੀ। ਅਤੇ ਦੁੱਧ ਵਿੱਚ ਪਾ ਲਿਆ ਜੀ ਆਪਾਂ ਬੋਰਨਵੀਟਾ, ਕਿਉਂਕਿ ਬੱਚੇ ਬੋਰਨਵੀਟਾ ਵਾਲਾ ਹੀ ਲਾਈਕ ਕਰਦੇ ਆ, ਅਤੇ ਉਹ ਪਾ ਲਿਆ ਹੋਇਆ ਆਪਾਂ। ਹੁਣ ਮੈਨੂੰ ਸੀਗਾ ਮੈਂ ਬੱਚਿਆਂ ਦੇ ਕੱਪੜੇ ਵਗੈਰਾ ਵੀ ਝਾੜ ਦੇਵਾਂ, ਫਿਰ ਸਵੇਰ ਇੰਨਾ ਟਾਈਮ ਨਹੀਂ ਹੁੰਦਾ। ਤਾਂ ਦਿਨੇ ਮੈਂ ਥੋੜ੍ਹਾ ਜਿਹਾ ਸ਼ਾਮ ਪੈ ਹੀ ਗਈ ਸੀਗੀ, ਉੱਠਣ ਦੀ ਹਿੰਮਤ ਨਹੀਂ ਸੀਗੀ, ਜੁਕਾਮ ਨਾਲ ਹੀ ਹੈ ਨਾ ਭਾਰਾ ਹੋਇਆ ਪਿਆ। ਤਾਂ ਤੇ ਇਸ ਦੇ ਨਾਲ ਹੀ ਆਪਾਂ ਬਲੌਗ ਇੱਥੇ ਐਂਡ ਕਰਦੇ ਹਾਂ। ਹੋਪ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਵੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਾਏ ਬਾਏ, thank you ਜੀ ਸਾਰਿਆਂ ਦਾ ਮੇਰਾ ਬਲੌਗ ਵਾਚ ਕਰਨ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਥੋੜ੍ਹੇ ਜਣੇ ਮੈਨੂੰ ਪਿਆਰ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਦਿਲੋਂ thank you ਕਰਦੀ ਹਾਂ। ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਵਿੱਚ। ਬਾਏ।